ਸਤਿ ਸ਼੍ਰੀ ਅਕਾਲ ਜੀ। ਅੱਜ ਆਪ ਸਭ ਨਾਲ ਇੱਕ ਸਕੀਮ ਸ਼ੇਅਰ ਕਰ ਰਿਹਾ। ਕਿਸੇ ਬੱਚੇ ਨੇ ਮੇਰੇ ਕੋਲ, 10th ਦੇ ਬੱਚੇ ਨੇ ਪੁੱਛਿਆ, ਕਹਿੰਦਾ, "ਸਰ, Commerce ਲੈਕਚਰਾਰ ਕਿਵੇਂ ਬਣਨਾ ਹੈ?" ਮੈਂ ਕਿਹਾ, ਸੌਖਾ ਕੰਮ ਹੈ Commerce ਲੈਕਚਰਾਰ ਬਣਨਾ। ਪਲੱਸ 1, 2 ਵਿੱਚ ਨਾ ਬੱਚੇ ਹਿੰਦੀ ਰੱਖ ਲੈ। ਕਹਿੰਦਾ, "ਹੈਂ?" ਮੈਂ ਕਿਹਾ, ਹਾਂ। ਮੈਂ ਕਿਹਾ, ਗ੍ਰੈਜੂਏਸ਼ਨ ਵਿੱਚ ਵੀ ਹਿੰਦੀ ਰੱਖ ਲੈ, ਕੋਈ ਵੀ ਜਿਹੜਾ ਤੈਨੂੰ ਸੌਖਾ ਲੱਗਦਾ ਨਾ, ਉਹ ਸਬਜੈਕਟ ਰੱਖ ਲੈ। ਟੀਚਿੰਗ ਆਫ ਹਿੰਦੀ ਵੀ ਕਰ ਲੈ, ਉਸੇ ਸਬਜੈਕਟ ਦੀ ਟੀਚਿੰਗ ਕਰ ਲੈ, ਤੇ ਮਾਸਟਰ ਕੇਡਰ ਵਿੱਚ ਟੈਟ ਕਲੀਅਰ ਕਰਕੇ ਜਾਂ ਜਿਵੇਂ ਵੀ ਹੈ, ਪਹਿਲੇ ਚਲੋ ਸਿੱਧਾ ਹੋ ਜਾਂਦਾ ਸੀ, ਤਾਂ ਉਸ ਤਰ੍ਹਾਂ ਨਾਲ ਮਾਸਟਰ ਬਣ ਜਾ। ਫਿਰ ਤੈਨੂੰ ਨਾ 3 ਸਾਲ ਦੀ ਪ੍ਰੋਬੇਸ਼ਨ ਤੇ 2 ਸਾਲ ਦੀ ਐਮਕਾਮ ਤੋਂ ਬਾਅਦ 75% ਕੋਟਾ ਮਿਲੂ ਲੈਕਚਰਾਰ ਦਾ, ਸਿੱਧਾ ਲੈਕਚਰਾਰ ਬਣ ਜਾਏਗਾ। ਬੱਚਾ ਹੈਰਾਨ, ਕਹਿੰਦਾ, "ਸਰ, ਐਵੇਂ ਕਿਵੇਂ Commerce ਲੈਕਚਰਾਰ ਬਣ ਜਾਵਾਂਗਾ? ਕੋਈ ਨੌਲੇਜ ਨਹੀਂ ਚਾਹੀਦੀ, ਕੋਈ ਟੈਸਟ ਨਹੀਂ ਚਾਹੀਦੀ?" ਮੈਂ ਕਿਹਾ, ਕੋਈ ਟੈਸਟ ਨਹੀਂ ਚਾਹੀਦਾ। Commerce ਲੈਕਚਰਾਰ ਬਣਨ ਵਾਸਤੇ 75% ਕੋਟਾ ਉਹਨਾਂ ਲਈ ਰਿਜ਼ਰਵ ਹੈ ਜਿਨ੍ਹਾਂ ਨੂੰ ਕੋਈ ਟੈਸਟ ਨਹੀਂ ਚਾਹੀਦਾ। ਈਵਨ ਤੁਸੀਂ ਕੋਈ ਵੀ ਲੈਕਚਰਾਰ ਬਣਨਾ ਹੋਵੇ, ਮਾਸਟਰ ਕੇਡਰ ਵਿੱਚ ਆਓ, ਠੀਕ ਹੈ, ਉਹਦੀ ਪੋਸਟ ਗ੍ਰੈਜੂਏਸ਼ਨ ਕਰੋ, ਜਿਹਦਾ ਲੈਕਚਰਾਰ ਬਣਨਾ ਹੈ ਤੇ ਬਣ ਜਾਓ ਲੈਕਚਰਾਰ। ਕੋਈ ਟੈਸਟ, ਕੋਈ ਨੌਲੇਜ, ਕੋਈ ਇੰਟਰਵਿਊ, ਕੁਝ ਨਹੀਂ ਲੱਗਦਾ। ਆਹ ਦੇਖਿਓ, ਆ ਜੂਨ ਤੇ ਜੁਲਾਈ ਦੇ ਵਿੱਚ ਲਿਸਟਾਂ ਆਣਗੀਆਂ Commerce ਲੈਕਚਰਾਰ ਦੀਆਂ। ਵੇਖਿਓ ਕਿੰਨੇ ਨੋਨ ਬੈਕਗ੍ਰਾਉਂਡ ਵਿੱਚ ਹੁੰਦੇ, ਮੈਕਸਿਮਮ ਵੀ ਨੋਨ ਬੈਕਗ੍ਰਾਉਂਡ ਵਿੱਚ ਹੈ। ਤੇ ਜਿਹੜੇ ਉਹ ਡਾਇਰੈਕਟ ਕੋਟੇ ਵਾਲੇ ਹੈਗੇ ਹੈ, 1146 ਚੋਂ ਸਿਰਫ 53 ਬੰਦੇ ਆ। ਤਾਂ ਬੱਚੇ, ਸਹੀ ਤਰੀਕਾ Commerce ਲੈਕਚਰਾਰ ਬਣਨ ਦਾ ਇਹ ਹੈ ਕਿ ਜਿਹੜੇ ਮਰਜ਼ੀ ਸੌਖੇ ਸਬਜੈਕਟ ਨਾਲ ਕਰੋ, ਕਿਸੇ ਤਰ੍ਹਾਂ ਮਾਸਟਰ ਲੱਗ ਜਾਓ ਤੇ 75% ਪ੍ਰਮੋਸ਼ਨ ਕੋਟਾ, ਬਿਨਾਂ ਟੈਸਟ, ਬਿਨਾਂ ਮੈਰਿਟ ਜਾ ਕੇ ਲੈਕਚਰਰ ਬਣ ਜਾਓ। ਹੁਣ ਤਾਂ ਪੰਜਾਬ ਸਰਕਾਰ ਨਾ ਇਹ ਵੀ ਕਰਨ ਲੱਗੀ ਹੈ, ਸੁਣਨੇ ਚ ਆਇਆ ਹੈ ਬਈ ਜਿਹੜੇ ਹੈਡਮਾਸਟਰ ਤੇ ਪ੍ਰਿੰਸੀਪਲ ਹੈ, ਉਹ ਵੀ ਬਿਨਾਂ ਟੈਸਟ ਤੋਂ 75% ਕੋਟਾ ਦੇਣ ਲੱਗੀ ਉਹਨਾਂ ਨੂੰ, ਵੀ ਕੋਈ ਜ਼ਰੂਰਤ ਨਹੀਂ ਵੀ ਤੁਸੀਂ ਨੌਲੇਜ ਨੂੰ ਅਪਡੇਟ ਕਰੋ। ਟੀਚਰ ਦੀ ਨੌਲੇਜ ਅਪਡੇਟ ਨਹੀਂ ਹੋਣੀ ਚਾਹੀਦੀ, ਠੀਕ ਹੈ? ਸੀਨੀਅਰਟੀ ਦੇ ਬੇਸ ਤੇ ਬਣ ਜਾਓ, ਹੈਡਮਾਸਟਰ, ਪ੍ਰਿੰਸੀਪਲ ਬਣ ਜਾਓ। ਬੱਚਾ ਮੈਨੂੰ ਪੁੱਛਣ ਲੱਗ ਗਿਆ, ਕਹਿੰਦਾ, "ਸਰ, ਜੇ ਮੈਂ ETT master ਲੱਗ ਜਾਵਾਂ ਪ੍ਰਾਇਮਰੀ ਤੇ ਮਿਹਨਤ ਕਰਾਂ?" ਮੈਂ ਕਿਹਾ, ਪ੍ਰਾਇਮਰੀ ਮਾਸਟਰ ਨੂੰ ਤਾਂ ਇਹ ਡਾਇਰੈਕਟ ਕੋਟੇ 'ਚ ਨਹੀਂ ਲੈਂਦੇ, ਉਹਨੂੰ ਨਹੀਂ ਮਾਸਟਰ ਬਣਾਉਣਾ ਇਹਨਾਂ ਨੇ, ਉਹਨੂੰ ਨਹੀਂ ਲੈਕਚਰਰ ਬਣਾਉਣਾ, ਉਹਨੂੰ ਤਾਂ ਮਾਸਟਰ ਕੇਡਰ ਲਈ ਵੀ ਟੈਟ ਕਲੀਅਰ ਜ਼ਰੂਰੀ ਹੈ। ਤਾਂ ਪ੍ਰਾਇਮਰੀ ਕੇਡਰ ਵਾਲਾ ਜਿਹੜਾ ਸਭ ਤੋਂ ਜ਼ਿਆਦਾ ਮਿਹਨਤੀ ਹੈ ਔਰ ਜਿਨ੍ਹਾਂ ਦੀ ਤਾਦਾਦ ਸਭ ਤੋਂ ਜ਼ਿਆਦਾ ਹੈ, ਉਹਨਾਂ ਨੂੰ ਨਹੀਂ ਬਣਾਉਣਾ ਇਹਨਾਂ ਨੇ ਬੱਚੇ। ਤਾਂ ਮਾਸਟਰ ਕੇਡਰ ਵਿੱਚ ਆ ਤੇ ਬਾਅਦ ਵਿੱਚ ਐਮਕਾਮ ਕਰਕੇ ਜਾਂ ਜਿਹੜੇ ਜਿਹੜੇ ਵੀ ਵਿਸ਼ੇ ਦਾ ਲੈਕਚਰਰ ਬਣਨਾ ਹੈ, ਉਹਦੀ ਪੋਸਟ ਗ੍ਰੈਜੂਏਸ਼ਨ ਕਰ ਤੇ ਲੈਕਚਰਰ ਬਣ। ਹੈਗੀ ਨਾ ਵਧੀਆ ਸਕੀਮ? ਦੱਸਿਓ ਜ਼ਰੂਰ ਕਿ ਸਕੀਮ ਕਿਵੇਂ ਲੱਗੀ। Thank you ਜੀ।